ਜਿਹੜੇ ਬਿਆਸ ਮੁਖੀ ਨੇ ਗੁਰਿੰਦਰ ਢਿੱਲੋਂ ਉੱਥੇ ਆਉਂਦੇ ਨੇ ਔਰ ਉਹਨਾਂ ਵੱਲ ਤੁਸੀਂ ਦੇਖ ਕੇ ਕਹਿੰਦੇ ਹੋ ਬਾਬਾ ਜੀ ਬਹਿ ਜਾਓ, ਅਸੀਂ ਵੀ ਬੈਠੇ ਸੀ ਪਹਿਲਾਂ, ਤੁਸੀਂ ਵੀ ਹੁਣ ਬਹਿ ਜਾਓ, ਸਾਨੂੰ ਸੁਣ ਲਓ।
ਤੇ ਰਾਧਾ ਸੁਆਮੀ ਮਹਾਂਪੁਰਖੋ, ਜੇ ਥੋੜਾ ਜਿਹਾ ਅਸੀਂ ਵੀ ਤੁਹਾਡੀ ਵਾਰੀ ਬੈਠੇ ਨੇ, ਬਹਿ ਜਾ ਕਰੋ ਮਹਾਂਪੁਰਖੋ, 2 ਮਿੰਟ ਬੈਠੋ। ਬਾਬਾ ਗੁਰਿੰਦਰ ਸਿੰਘ ਆਓ ਆਓ। ਤੇ ਕੋਈ ਪਿੱਠ ਪਿੱਛੇ ਕਰਦਾ, ਆਪਾਂ ਮੂੰਹ ਤੇ ਉਹਨਾਂ ਨੂੰ ਕਿਹਾ ਦੇਹਧਾਰੀ ਨੂੰ ਗੁਰੂ ਨਹੀਂ ਮੰਨਣਾ, ਇਹ ਵਰਜਿਤ ਕੀਤਾ। ਉਹਨਾਂ ਨੇ ਤੇ ਇਹ ਵੀ ਕਿਹਾ ਸੀ ਮੇਰੇ ਆਨੰਦ ਕਾਰਜ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਹੋਏ ਨੇ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਗੜਗੱਜ ਹੋਣਾਂ ਨੂੰ ਲੈ ਕੇ ਸੀਐਮ ਮਾਨ ਨੇ ਕਿਹਾ ਕਿ ਮੈਂ ਤਾਂ ਚਾਹਣਾ ਨੂੰ ਬੁਲਾਉਣ ਤੇ ਮੈਂ ਕੱਲਾ ਕੱਲਾ ਕਾਗਜ਼ ਲੈ ਕੇ ਜਾਊਂਗਾ, ਕਿੱਥੋਂ ਕੀ ਕੁਝ ਹੋਇਆ।
ਇੱਕ ਵਾਰੀ ਬੁਲਾ ਲਓ, ਮੇਰੇ ਕੋਲ ਇੰਨਾ ਸਮਾਨ ਪਿਆ, ਐਸੇ ਚਿੱਠੇ ਖੁੱਲਣਗੇ ਵੀ ਪਛਤਾਉਣਗੇ ਦੁਬਾਰਾ ਬੁਲਾਉਣ ਤੋਂ ਪਹਿਲਾਂ ਕਿਸੇ ਨੂੰ ਵੀ।
ਤੇ ਉਹ ਸਵਾਲ ਚੁੱਕ ਰਹੇ ਨੇ ਜਿਨ੍ਹਾਂ ਦੀ ਆਪਣੀ ਨਿਯੁਕਤੀ ਚਰਚਾ ਦੇ ਵਿੱਚ ਰਹੀ। ਆਪ ਉਦੋਂ ਨਿਯੁਕਤੀ ਕਰਾਈ, ਉਦੋਂ ਕਹਿੰਦੇ ਦੁਬਾਰੇ ਪੱਗਾਂ ਬਣਵਾਈਆਂ, ਦੁਬਾਰੇ ਦਸਤਾਰਬੰਦੀ ਕਰਾਈ।
ਉਹ ਬੰਦੇ ਮਰਿਆਦਾ ਦੱਸਣ ਜਿਨ੍ਹਾਂ ਦੀ ਆਪਦੀ ਨਿਯੁਕਤੀ ਵੇਲੇ ਮਰਿਆਦਾ ਭੰਗ ਹੋਈ ਸੀ, ਹਜੇ ਤੱਕ ਉਹ ਪ੍ਰਮਾਣ ਪੱਤਰ ਲੈਂਦੇ ਫਿਰਦੇ ਨੇ ਵੀ ਸਾਨੂੰ ਮੰਨ ਲਓ, ਦੁਬਾਰੇ ਬੰਨ ਲੈਂਦੇ ਆ ਪੱਗ। ਇਹ
ਦੋਵੇਂ ਆਪਣੇ ਬਹੁਤ ਚੜ੍ਹਦੀ ਕਲਾ ਵਾਲੇ ਨੇ, ਸਾਡੇ ਸਤਿਕਾਰਯੋਗ ਨੇ।
ਕੀ ਤੁਸੀਂ ਇਹ ਵੀ ਰੌਲਾ ਨਿਬੇੜੋਗੇ ਕਿਹੜਾ ਸਰਕਾਰ ਤੇ ਐਸਜੀਪੀਸੀ ਜਾਂ ਜਥੇਦਾਰ ਦੇ ਵਿਚਕਾਰ ਚੱਲ ਰਿਹਾ ਹੈਗਾ, ਜੋ ਬਿਆਨਬਾਜ਼ੀ ਇੱਕ ਦੂਜੇ ਦੇ ਖਿਲਾਫ ਹੋ ਰਹੀ ਹੈ? ਤੁਹਾਡੀ ਸਰਕਾਰ ਦੇ ਵਿੱਚ ਵੀ ਬਹੁਤ ਵਧੀਆ ਹੈਗੀ ਹੈ ਔਰ ਤੁਹਾਨੂੰ ਸੀਐਮ ਮਾਨ ਦੇ ਕਰੀਬੀ ਵੀ ਮੰਨਿਆ ਜਾਂਦਾ ਹੈਗਾ। Pro Punjab Tv ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਮਨਦੀਪ ਜੋਤ ਸਿੰਘ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਲੈ ਕੇ ਸਮਾਗਮ ਕਰਵਾਏ ਜਾ ਰਹੇ ਨੇ। 350 ਸਾਲਾ ਸਮਾਗਮ ਜਿਹੜੇ ਆ ਚੱਲ ਰਹੇ ਨੇ। ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਮੌਜੂਦ ਹਾਂ ਤੇ ਸਾਡੇ ਨਾਲ ਨਿਹੰਗ ਮੁਖੀ ਬਾਬਾ ਬਲਬੀਰ ਸਿੰਘ ਜੀ ਨੇ, ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਸ਼ਹੀਦੀ ਸਮਾਗਮ ਜਿਹੜੇ ਆ ਲਗਾਤਾਰ ਕਰਵਾਏ ਜਾ ਰਹੇ ਆ, ਚਾਹੇ ਦਿੱਲੀ ਦੇ ਵਿੱਚ ਹੋਣ, ਚਾਹੇ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਸਿੱਖ ਸੰਗਤ ਬੈਠੀ ਹੈ, ਸਾਰੇ ਕਿਤੇ ਸ਼ਹੀਦੀ ਸਮਾਗਮ ਕਰਵਾਏ ਜਾ ਰਹੇ ਨੇ। ਤੁਸੀਂ ਹੁਣ ਨਗਰ ਕੀਰਤਨ ਲੈ ਕੇ ਜਾ ਰਹੇ ਹੋ।
ਜੀ। ਅੱਜ ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਉਹਨਾਂ ਦੇ 350 ਸਾਲਾ ਸ਼ਹੀਦੀ ਸ਼ਤਾਬਦੀ, ਉਹਨਾਂ ਦੇ ਨਾਲ ਹੀ ਸ਼ਹੀਦ ਹੋਏ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦੀ ਸ਼ਹੀਦੀ ਸ਼ਤਾਬਦੀ 350 ਸਾਲਾ ਤੇ ਨਾਲ ਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ, ਉਹਨਾਂ ਦੇ 350 ਸਾਲਾ ਗੁਰਤਾ ਗੱਦੀ ਨੂੰ ਸਮਰਪਿਤ ਵਿਸ਼ਾਲ ਜਿਹੜੇ ਇਹ ਪ੍ਰੋਗਰਾਮ ਤੇ ਜਿਹੜੇ 23, 24 ਤੇ 25 ਨਵੰਬਰ ਨੂੰ ਸ੍ਰੀ ਅਨੰਦਪੁਰ ਸਾਹਿਬ ਵਿਖੇ ਬਹੁਤ ਹੀ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਮਨਾਏ ਜਾ ਰਹੇ ਨੇ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਸਾਰੇ ਸੰਤਾਂ ਮਹਾਂਪੁਰਖਾਂ ਵੱਲੋਂ ਤੇ ਇਹ ਜਿਹੜੇ ਹੈ ਫੜ ਕੇ ਪਾਈ ਚੱਲੋ, ਆ ਫੜ ਕੇ ਪਾਈ ਚੱਲੋ। ਬਹੁਤ ਹੀ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਜਿਹੜੇ ਆ ਉਹ ਪ੍ਰੋਗਰਾਮ ਜਿਹੜੇ ਕਰਵਾਏ ਜਾ ਰਹੇ ਨੇ। ਤੇ ਮੈਂ ਜਿੱਥੇ ਕੱਲ੍ਹ ਵੀ ਜਿੱਥੇ ਗੁਰਦੁਆਰਾ ਗੁਰੂ ਕਾ ਬਾਗ ਛਾਉਣੀ ਨਿਹੰਗ ਸਿੰਘਾਂ ਬੁੱਢਾ ਦਲ ਵਿਖੇ ਜਿਹੜੇ ਆ ਸਰਬ ਧਰਮ ਸੰਮੇਲਨ ਜਿਹੜਾ ਸੀ, ਉਹ ਜਿੱਥੇ ਪੰਜਾਬ ਸਰਕਾਰ ਵੱਲੋਂ, ਉੱਥੇ ਨਿਹੰਗ ਸਿੰਘ ਫੌਜਾਂ ਵੱਲੋਂ ਜਿਹੜਾ ਉਹ ਕਰਵਾਇਆ ਗਿਆ। ਗੁਰੂ ਸਾਹਿਬ ਦੀ ਅਪਾਰ ਕਿਰਪਾ ਦੇ ਨਾਲ ਅੱਜ ਜਿਹੜਾ ਗੁਰਦੁਆਰਾ ਭਵਾਨਗੜ੍ਹ ਸਾਹਿਬ ਕੀਰਤਪੁਰ ਸਾਹਿਬ ਤੋਂ ਜਿਹੜਾ ਇੱਕ ਵਿਸ਼ਾਲ ਨਗਰ ਕੀਰਤਨ ਜਿਹੜਾ ਸ਼ਹੀਦੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਇਹ ਨਗਰ ਕੀਰਤਨ ਜਿਹੜਾ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ, ਜਿਨ੍ਹਾਂ ਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਬਾਬਾ ਅਵਤਾਰ ਸਿੰਘ ਜੀ ਦਲ ਪੰਥ, ਬਾਬਾ ਬਿਧੀ ਚੰਦ ਜੀ ਜਥੇਦਾਰ, ਬਾਬਾ ਜੋਗਾ ਸਿੰਘ ਜੀ ਤਰਨਾ ਦਲ, ਬਾਬਾ ਬਕਾਲਾ ਸਾਹਿਬ, ਬਾਬਾ ਨਾਗਰ ਸਿੰਘ ਜੀ ਹਰੀਆਂ ਵੇਲਾਂ ਵਾਲੇ, ਬਾਬਾ ਬਲਵਿੰਦਰ ਸਿੰਘ ਜੀ ਮਹਿਤਾ ਚੌਂਕ ਵਾਲੇ, ਬਾਬਾ ਕੁਲਵਿੰਦਰ ਸਿੰਘ ਜੀ ਦਸ਼ਮੇਸ਼ ਤਰਨਾ ਦਲ, ਬਾਬਾ ਮੇਜਰ ਸਿੰਘ ਜੀ ਸੋਢੀ ਜੀ, ਬਾਬਾ ਰਾਜਾ ਰਾਜ ਸਿੰਘ ਜੀ, ਬਾਬਾ ਚੜ੍ਹਤ ਸਿੰਘ ਜੀ ਅਰਬਾਂ ਖਰਬਾਂ, ਸਾਰੇ ਹੀ ਉੱਥੇ ਹੀ ਬਾਬੇ ਗੁਰੂ ਨਾਨਕ ਦਲ ਮੜੀਆਂ ਵਾਲੇ, ਬਾਬਾ ਬਲਵਿੰਦਰ ਸਿੰਘ ਜੀ ਮਹਿਤਾ ਚੌਂਕ, ਅੱਛਾ ਜੀ ਅੱਛਾ, ਤੇ ਸਾਰੇ ਦਲਾਂ ਪੰਥਾਂ ਦੇ ਜਿੱਥੇ ਹਾਜ਼ਰੀਆਂ ਲਵਾ ਰਹੇ ਨੇ ਮਹਾਂਪੁਰਖ, ਤੇ ਗੁਰੂ ਸਾਹਿਬ ਦੀ ਅਪਾਰ ਕਿਰਪਾ ਦੇ ਨਾਲ ਇਹ ਸਾਰੇ ਕਾਰਜ ਜਿਹੜੇ ਆ ਬਹੁਤ ਹੀ ਗੁਰੂ ਸਾਹਿਬ ਦੀ ਅਪਾਰ ਕਿਰਪਾ ਦੇ ਨਾਲ ਬਹੁਤ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਇਹ ਮਹਾਨ ਨਗਰ ਕੀਰਤਨ ਜਿਹੜੇ ਆ ਗੁਰਦੁਆਰਾ ਸੀਸਗੰਜ ਸਾਹਿਬ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਦਾ ਸੰਸਕਾਰ ਹੋਇਆ ਸੀ, ਉਸ ਸਥਾਨ ਤੇ ਜਾ ਕੇ ਜਿਹੜੀ ਹੈ ਸੰਪੰਨ ਹੋਣਾ ਨਗਰ ਕੀਰਤਨ। ਸੋ ਗੁਰੂ ਤੇਗ ਬਹਾਦਰ ਸਾਹਿਬ ਕਿਰਪਾ ਰੱਖਣ। ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ, ਕੀਨੋ ਬੜੋ ਕਲੂ ਮੈਂ ਸਾਕਾ, ਸਾਧਨ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀ ਨਾ ਉਚਰੀ। ਗੁਰੂ ਤੇਗ ਬਹਾਦਰ ਸਾਹਿਬ, ਜਿੱਥੇ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਸ੍ਰੀ ਅਨੰਦਪੁਰ ਸਾਹਿਬ ਵਿਖੇ, ਉਵੇਂ ਹੀ ਜਿਹੜੇ ਹੈ ਦਿੱਲੀ ਦੇ ਵਿੱਚ ਵੀ ਜਿਹੜੇ ਹੈ ਗੁਰਦੁਆਰਾ ਸੀਸਗੰਜ ਸਾਹਿਬ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਗਿਆ ਸੀ, ਉਸ ਸਥਾਨ ਤੇ ਵੀ ਜਿਹੜੇ ਹੈ ਬਹੁਤ ਵੱਡੇ ਪ੍ਰੋਗਰਾਮ ਹੋ ਰਹੇ ਨੇ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਰਵਾਏ ਜਾ ਰਹੇ ਨੇ। ਜਿੱਥੇ ਹਰਿਆਣੇ ਦੇ ਵਿੱਚ ਉੱਥੇ ਹੀ ਸਾਰੇ ਤਖਤ ਸਾਹਿਬਾਨਾਂ ਤੇ ਪਟਨਾ ਸਾਹਿਬ ਵਿਖੇ, ਸ੍ਰੀ ਹਜੂਰ ਸਾਹਿਬ ਵਿਖੇ, ਸਾਰੇ ਆਪਣੇ ਜਿੱਥੇ ਜਿੱਥੇ ਵੀ ਗੁਰਸਿੱਖ ਸੰਗਤਾਂ ਰਹਿੰਦੀਆਂ ਨੇ ਵਿਸ਼ਵ ਭਰ ਦੇ ਵਿੱਚ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਯਾਦ ਕਰ ਰਹੇ ਨੇ। ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ, ਕੀਨੋ ਬੜੋ ਕਲੂ ਮੈਂ ਸਾਕਾ, ਸਾਧਨ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀ ਨਾ ਉਚਰੀ। ਠੀਕਰ ਫੋਰ ਦਲੀਸ ਸਿਰ ਪ੍ਰਭਪੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨੂ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਹੈ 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 ਸਭ ਜਗ ਭਇਓ ਜੈ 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 ਸੁਰਲੋਕ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਹਮੇਸ਼ਾ ਹੀ ਸਾਰੇ ਗੁਰਸਿੱਖ ਸੰਗਤਾਂ ਤੇ ਆਪਣਾ ਮਿਹਰ ਭਰਿਆ ਹੱਥ ਬਖਸ਼ੀ ਰੱਖਣ। ਜਿਵੇਂ ਤੁਸੀਂ ਪੰਜਾਬ ਜਿਹੜਾ pro Punjab ਜਿਹੜਾ ਚੈਨਲ ਹੈ ਤੇ ਹਮੇਸ਼ਾ ਜਿੱਥੇ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਦਾ, ਤੇ ਅੱਜ ਵੀ ਜਿਹੜਾ ਨਗਰ ਕੀਰਤਨ ਦੇ ਨਾਲ ਰਹਿ ਕੇ ਜਿਹੜੇ ਲਾਈਵ ਸਾਰਾ ਸੰਗਤਾਂ ਦਾ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਜਿਹੜਾ ਇਹ ਮਹਾਨ ਨਗਰ ਕੀਰਤਨ ਚੱਲ ਰਹੇ ਨੇ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਉੱਥੇ ਪੰਜਾਬ ਸਰਕਾਰ ਦੇ ਵੀ ਬਹੁਤ ਵੱਡੇ ਸਹਿਯੋਗ ਨੇ ਤੇ ਇਹ ਮਹਾਨ ਨਗਰ ਕੀਰਤਨ ਜਿਹੜਾ ਸੁੱਖ ਸ਼ਾਂਤੀ ਨਾਲ ਜਾ ਕੇ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਜਿਹੜਾ ਸੰਪੂਰਨ ਹੋਵੇਗਾ। ਸਾਰੀਆਂ ਗੁਰਸਿੱਖ ਸੰਗਤਾਂ ਬਹੁਤ ਹੀ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਦਰਸ਼ਨ ਦਿਦਾਰੇ ਕਰ ਰਹੀਆਂ ਨੇ। ਕੱਲ੍ਹ ਵੀ ਬੇਨਤੀ ਆ, ਆਪਾਂ ਤਿੰਨੇ ਦਿਨ ਜਿਵੇਂ ਦਰਸ਼ਨ ਦਿਦਾਰੇ ਕਰ ਰਹੇ ਹਾਂ, ਸਾਰੇ ਹੁੰਮ ਹਮਾ ਕੇ ਗੁਰਦੁਆਰਾ ਸੀਸਗੰਜ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਰ ਵੀ ਸਾਰੇ ਪ੍ਰੋਗਰਾਮਾਂ ਦੇ ਵਿੱਚ ਆਪਣੀਆਂ ਹਾਜ਼ਰੀਆਂ ਲਵਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇੱਕ ਕੱਲ੍ਹ ਤੁਹਾਡੀ ਕਲਿੱਪ ਬਹੁਤ ਵਾਇਰਲ ਹੋਈ ਜਦੋਂ ਤੁਸੀਂ ਰਾਧਾ ਸੁਆਮੀ ਜਿਹੜੇ ਬਿਆਸ ਮੁਖੀ ਨੇ ਗੁਰਿੰਦਰ ਢਿੱਲੋਂ ਉੱਥੇ ਆਉਂਦੇ ਨੇ ਬਾਬਾ ਜੀ, ਔਰ ਉਹਨਾਂ ਵੱਲ ਤੁਸੀਂ ਦੇਖ ਕੇ ਕਹਿੰਦੇ ਹੋ ਕਿ ਬਾਬਾ ਜੀ ਬਹਿ ਜਾਓ, ਅਸੀਂ ਵੀ ਬੈਠੇ ਸੀ ਪਹਿਲਾਂ, ਤੁਸੀਂ ਵੀ ਹੁਣ ਬਹਿ ਜਾਓ, ਸਾਨੂੰ ਸੁਣ ਲਓ। ਉਹ ਕੀ ਹੋਇਆ ਸੀ?
ਉਹ ਤਾਂ ਇੱਕ ਪ੍ਰੇਮ ਪਿਆਰ ਦੀ ਗੱਲ ਸੀ। ਉਹ ਚੱਲੇ ਸੀ ਤੇ ਉਹਨਾਂ ਨੂੰ ਜਿਹੜਾ ਸੀ ਕਿਹਾ ਕਿ ਵੀ ਤੁਸੀਂ ਹੁਣ ਮੈਂ ਵੀ ਬੋਲਣ ਲੱਗਿਆ, ਮੈਂ ਤੁਹਾਡਾ ਸੁਣਿਆ ਤੇ ਹੁਣ ਮੇਰਾ ਵੀ ਸੁਣ ਕੇ ਜਾਇਓ, ਤੇ ਉਹ ਬਹਿ ਗਏ ਸੀ ਸਤਿਕਾਰ ਦੇ ਨਾਲ। ਉਹਨਾਂ ਨੇ ਵਧੀਆ ਸਤਿਕਾਰ ਕੀਤਾ ਤੇ ਆਏ ਨੇ। ਚਲੋ ਬਹੁਤ ਚੰਗੀ ਗੱਲ ਹੈ। ਗੁਰੂ ਸਾਹਿਬ ਦੀ ਇਹ ਅਪਾਰ ਕਿਰਪਾ ਦੇ ਨਾਲ ਹੀ ਜਿਹੜਾ ਮੋੜਾ ਪੈ ਰਿਹਾ। ਮਹਾਰਾਜ ਨੇ ਜਿਹੜੇ ਬਚਨ ਕੀਤੇ ਹੋਏ ਨੇ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲेंगे, ਬਚੇ ਸ਼ਰਨ ਜੋ ਹੋਏ। ਸਾਰਿਆਂ ਨੇ ਸਿੰਘ ਸਜਣਾ ਤੇ ਰਾਜ ਤਾਂ ਹੀ ਖਾਲਸੇ ਦਾ ਹੋਣਾ।
ਬਾਬਾ ਜੀ, ਤੁਸੀਂ ਇੱਕ ਹੋਰ ਗੱਲ ਕਹੀ, ਤੁਸੀਂ ਕਿਹਾ ਕਿ ਦੇਹਧਾਰੀ ਨੂੰ ਕਦੇ ਗੁਰੂ ਨਾ ਮੰਨਿਓ, ਗੁਰੂ ਗ੍ਰੰਥ ਸਾਹਿਬ ਨੂੰ ਤੁਸੀਂ ਗੁਰੂ ਮੰਨਣਾ ਹੈ। ਉਹਨਾਂ ਦੀ ਹਾਜ਼ਰੀ ਦੇ ਵਿੱਚ ਤੁਸੀਂ ਇਹ ਗੱਲ ਕਹੀ ਤਾਂ ਉਹ ਚੀਜ਼ਾਂ ਬਹੁਤ ਵਾਇਰਲ ਹੋਈਆਂ, ਉਹ ਲੋਕਾਂ ਨੇ ਬਹੁਤ ਉਹਨਾਂ ਨੂੰ ਪ੍ਰਸ਼ੰਸਾ ਨਾਲ ਅੱਗੇ ਵਧਾਇਆ, ਸ਼ੇਅਰ ਕੀਤਾ, ਦੁਨੀਆ ਭਰ ਦੇ ਵਿੱਚ ਉਹ ਲੱਖਾਂ ਦੇ ਵਿੱਚ ਤੁਹਾਡੀ ਉਹ ਕਲਿੱਪ ਦੇਖੀ ਗਈ। ਉਹ ਤੁਸੀਂ ਕਿਸ ਨੂੰ ਮੁਖਾਤਬ ਹੋ ਕੇ ਕਹੀ ਸੀ ਉਹ ਗੱਲ?
ਉਹ ਜਿਹੜੀ ਹੈ ਮੈਂ ਅਚਾਨਕ ਹੀ ਤੇ ਨਾਲ ਜਦੋਂ ਸਾਹਮਣੇ ਸਾਡੇ ਆਪਣੇ ਨਾਮਧਾਰੀ ਵੀ ਫੌਜ ਬੈਠੀ ਸੀ, ਬਾਬਾ ਜੀ ਵੀ ਆਏ ਸੀ, ਤੇ ਜੋ ਗੁਰੂ ਗੋਬਿੰਦ ਸਿੰਘ ਜੀ ਦਾ ਹੁਕਮ ਹੈ, ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਖਸ਼ਿਸ਼ ਕੀਤੀ, ਉਹਨਾਂ ਨੇ ਹੁਕਮ ਕੀਤਾ ਸੀ, ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸੋ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੀਏ, ਦੇਹਧਾਰੀ ਨੂੰ ਗੁਰੂ ਨਹੀਂ ਮੰਨਣਾ, ਇਹ ਵਰਜਿਤ ਕੀਤਾ ਸੀ। ਤੇ ਕੋਈ ਪਿੱਠ ਪਿੱਛੇ ਕਰਦਾ, ਆਪਾਂ ਮੂੰਹ ਤੇ ਉਹਨਾਂ ਨੂੰ ਕਿਹਾ ਵੀ ਆਓ ਸਾਰੇ ਆਪਾਂ, ਉਹਨਾਂ ਨੇ ਵੀ ਕਿਹਾ ਕਿ ਅਸੀਂ ਤਿਆਰ ਬਰ ਤਿਆਰ ਹਾਂ ਤੁਹਾਡੇ, ਤੁਸੀਂ ਅੱਗੇ ਲੱਗੋ, ਅਸੀਂ ਤੁਹਾਡੇ ਪਿੱਛੇ ਲੱਗਣ ਨੂੰ ਤਿਆਰ ਹਾਂ। ਉਹਨਾਂ ਨੇ ਬਹੁਤ ਪ੍ਰੇਮ ਪਿਆਰ ਦੇ ਨਾਲ ਹੀ ਸਾਰੇ, ਕੋਈ ਉਹਨਾਂ ਨੇ ਗੁੱਸਾ ਗਿਲਾ ਨਹੀਂ ਕੀਤਾ। ਉਹਨਾਂ ਨੇ ਤੇ ਇਹ ਵੀ ਕਿਹਾ ਸੀ ਮੇਰੇ ਆਨੰਦ ਕਾਰਜ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਹੋਏ ਨੇ ਤੇ ਮੈਂ ਹਮੇਸ਼ਾ ਸਿਰ ਝੁਕਾਉਂਦਾ ਆਪਣੇ ਗੁਰੂ ਗ੍ਰੰਥ
ਕੋਈ ਗੱਲਬਾਤ ਹੋਈ ਤੁਹਾਡੀ?
ਨਹੀਂ, ਪ੍ਰੇਮ ਪਿਆਰ ਨਾਲ ਹੀ ਗੱਲਬਾਤ ਹੋਈ। ਉਹਨਾਂ ਨੇ ਬਹੁਤ ਚੰਗਾ ਹੀ ਕਿਹਾ, ਮਾੜਾ ਨਹੀਂ ਬਿਲਕੁਲ। ਉਹਨਾਂ ਨੇ ਕਿਹਾ ਵੀ ਮੈਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦਾ। ਹਾਂਜੀ, ਵਧੀਆ ਹੀ ਸੁਨੇਹਾ ਗਿਆ।
ਅੱਛਾ ਬਾਬਾ ਜੀ, ਪਿਛਲੇ ਦਿਨਾਂ ਦੇ ਵਿੱਚ SGPC ਦਾ ਚੈਨਲ, YouTube channel ਜਿਹੜਾ ਸੀ ਉਹ ਹਫ਼ਤੇ ਲਈ ਬੰਦ ਕਰ ਦਿੱਤਾ ਗਿਆ ਸੀ, ਔਰ ਅੱਜ ਜਿਹੜੇ ਸ੍ਰੀ ਕੇਸਗੜ੍ਹ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਨੇ ਭਾਈ ਹਰਪਾਲ ਸਿੰਘ ਜੀ, ਉਹਨਾਂ ਦਾ ਵੀ YouTube channel ਜਿਹੜਾ ਬੰਦ ਕਰ ਦਿੱਤਾ ਗਿਆ। ਤੁਸੀਂ ਕਿਵੇਂ ਦੇਖਦੇ ਹੋ ਇਹ ਚੀਜ਼ਾਂ ਨੂੰ, ਕਿਉਂਕਿ ਇੱਕ ਪਾਸੇ ਸ਼ਤਾਬਦੀ ਦੇ ਸਮਾਗਮ ਨੇ?
ਇਹ ਹੁਣ ਪਤਾ ਨਹੀਂ ਇਹ ਕਿਹਨੇ ਬੰਦ ਕੀਤਾ, ਇਹ ਤਾਂ ਹੁਣ ਪਤਾ ਨਹੀਂ ਹਨਾ, ਕਿਉਂ ਆਪਣੇ ਜਿਹਨੇ ਬੰਦ ਕੀਤਾ ਉਹ ਮਾੜੀ ਗੱਲ ਹੈ, ਪਰ ਆਪਣੇ ਪੰਜਾਬ ਸਰਕਾਰ ਦੇ ਤੇ ਹੱਥ ਵੱਸ ਹੀ ਨਹੀਂ ਹੈ। ਇਹ ਤਾਂ ਕਿੱਥੋਂ ਚੱਲਦਾ ਪਤਾ ਨਹੀਂ, USA ਤੋਂ ਜਾਂ ਕੀ ਹੈ, ਇਹਦੇ ਪਿੱਛੇ ਕੀ ਗੱਲ ਹੁੰਦੀ ਹੈ। ਮੇਰਾ ਵੀ ਜਿਹੜਾ ਸੀ ਉਹ ਵੀ ਹੈਂਗ ਹੋ ਗਿਆ ਸੀ, ਮੁੜ ਕੇ ਚੱਲਿਆ ਹੀ ਨਹੀਂ, ਦੁਬਾਰਾ ਚਲਾਉਣਾ।
ਤੁਹਾਡਾ ਵੀ ਬੰਦ ਕਰਤਾ?
ਮੇਰਾ ਵੀ ਬੰਦ ਨਹੀਂ ਕੀਤਾ ਕਿਸੇ ਨੇ, ਆਪਣੇ ਹੋਰ ਹੀ ਕੋਈ ਕਰ ਲਿਆ ਸੀ, ਜਿਵੇਂ ਹੈਕ ਕਰ ਲਿਆ ਸੀ। ਤੇ ਚਲੋ ਆਪਣੇ ਇਹਦੇ 'ਚ ਕੋਈ ਇਹੋ ਜਿਹੀ ਗੱਲ ਨਹੀਂ ਹੋ ਸਕਦੀ, ਜੇ ਕੋਈ ਕਰਦਾ ਤਾਂ ਉਹ ਮਾੜੀ ਗੱਲ ਹੈ। ਧਾਰਮਿਕ ਜਿਹੜੇ ਜਥੇਬੰਦੀਆਂ ਧਾਰਮਿਕ ਜਿਹੜੇ ਪ੍ਰਚਾਰ ਵਾਸਤੇ ਕਰ ਰਹੀਆਂ, ਉਹਨਾਂ ਦੇ ਇਹੋ ਜਿਹੇ ਗਲਤ ਕੰਮ ਨਹੀਂ ਕਰਨੇ ਚਾਹੀਦੇ ਕਿਸੇ ਨੂੰ ਵੀ।
ਬਾਬਾ ਜੀ, ਪਿਛਲੇ ਦਿਨਾਂ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਗੜਗੱਜ ਹੋਣਾਂ ਨੂੰ ਲੈ ਕੇ ਸੀਐਮ ਮਾਨ ਨੇ ਸਟੇਜ ਤੋਂ ਬੋਲਿਆ। ਸੀਐਮ ਮਾਨ ਨੇ ਕਿਹਾ ਕਿ ਮੈਂ ਤਾਂ ਚਾਹੁੰਦਾ ਮੈਨੂੰ ਬੁਲਾਉਣ, ਕਹਿੰਦੇ ਮੈਂ ਤਾਂ ਵੇਟ ਕਰ ਰਿਹਾ ਕਿ ਮੈਨੂੰ ਕਦੋਂ ਬੁਲਾਉਣਗੇ, ਕਹਿੰਦੇ ਮੈਨੂੰ ਬੁਲਾਉਣ ਤੇ ਮੈਂ ਕੱਲਾ ਕੱਲਾ ਕਾਗਜ਼ ਲੈ ਕੇ ਜਾਊਂਗਾ, ਕਿੱਥੋਂ ਕੀ ਕੁਝ ਹੋਇਆ, ਕਹਿੰਦੇ ਸਾਰਾ ਡਿਟੇਲ ਦੇ ਵਿੱਚ ਸਮਝਾਊਂਗਾ ਉੱਤੇ।
ਦੇਖੋ, ਇਹ ਭਗਵੰਤ ਮਾਨ ਜੀ CM Punjab ਤੇ ਸਿੰਘ ਸਾਹਿਬ ਉਹਨਾਂ ਦੀ ਗੱਲਬਾਤ ਹੈ, ਤੇ ਇਹ ਉਹਨਾਂ ਤੋਂ ਹੀ ਤੁਸੀਂ ਪੁੱਛ ਸਕਦੇ ਹੋ। ਦੋਵੇਂ ਆਪਣੇ ਬਹੁਤ ਚੜ੍ਹਦੀ ਕਲਾ ਵਾਲੇ ਨੇ, ਸਾਡੇ ਸਤਿਕਾਰਯੋਗ ਨੇ ਸਿੰਘ ਸਾਹਿਬ ਵੀ, CM ਸਾਹਿਬ ਵੀ। ਇਹ ਸਵਾਲ ਜਿਹੜੇ ਉਹ ਹੀ ਦੇ ਸਕਦੇ ਨੇ, ਜਦੋਂ ਮੇਰੇ ਨਾਲ ਉਹਨਾਂ ਦੀ ਅਜੇ ਤੱਕ ਇਹਦੇ ਸੰਬੰਧੀ ਕੋਈ ਗੱਲ ਨਹੀਂ ਹੋਈ।
ਜਥੇਦਾਰ ਸਾਹਿਬ ਇੱਥੇ ਆਏ ਅਨੰਦਪੁਰ ਸਾਹਿਬ, ਤੁਹਾਨੂੰ ਮਿਲ ਕੇ ਗਏ ਨੇ?
ਨਹੀਂ, ਆਪਸੀ ਅਸੀਂ ਪ੍ਰੋਗਰਾਮ 'ਚ ਇਕੱਠੇ 3-4 ਵਾਰੀ ਹੋਏ ਆ। ਹਾਂਜੀ, ਬਹੁਤ ਆਪਣੇ ਵਧੀਆ ਸਾਰਾ ਚੱਲ ਰਿਹਾ, ਗੁਰੂ ਸਾਹਿਬ ਦੀ ਕਿਰਪਾ ਹੈ, ਸਾਰਾ ਵਧੀਆ ਹੀ ਮਾਹੌਲ ਚੱਲ ਰਿਹਾ। ਪਰ ਮੈਂ ਇੰਨਾ ਜ਼ਰੂਰ ਬੇਨਤੀ ਕਰਦਾ, ਇਕੱਤਰਤਾਈ ਦੇ ਨਾਲ ਹੀ ਸਾਰੇ ਆਪਾਂ ਜਿਵੇਂ ਦਿੱਲੀ ਦੇ ਵਿੱਚ ਹੋ ਰਹੇ ਆ ਸਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਕੋਈ ਵੀ ਹੈ ਆ ਬੰਦ ਕਰਨਾ, ਉਹਨਾਂ ਨੂੰ ਵੀ ਚਾਹੀਦਾ ਕਿ ਜਿਹੜੇ ਇਹ ਪ੍ਰੋਗਰਾਮ ਨੇ ਸ਼ਹੀਦੀ ਸ਼ਤਾਬਦੀ ਸੰਬੰਧੀ ਸਾਰੇ ਇਕੱਤਰਤਾਈ ਦੇ ਨਾਲ ਤੇ ਸਾਰੇ ਜਿਹੜੇ ਆ ਮਿਲ ਬਹਿ ਕੇ ਜਿਹੜੇ ਆ ਤੇ ਸਾਰੇ ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰ ਹਾਈ ਜੀਓ। ਗੁਰੂ ਸਾਹਿਬ ਨੇ ਅਵਲ ਅੱਲਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਗੁਰੂ ਸਾਹਿਬ ਨੇ ਸਾਂਝੀ ਵਾਲਤਾ ਦਾ ਉਪਦੇਸ਼ ਦਿੱਤਾ।
ਜੀ, ਇੱਕ ਸੀਐਮ ਮਾਨ ਨੇ ਉਸ ਸਮੇਂ ਇਹ ਵੀ ਗੱਲ ਕਹੀ, ਉਹਨਾਂ ਨੇ ਕਿਹਾ ਕਿ ਉਹ ਮੇਰੇ ਤੇ ਕਹਿੰਦੇ ਸਵਾਲ ਚੁੱਕ ਰਹੇ ਨੇ, ਜਿਨ੍ਹਾਂ ਦੀ ਮੇਰੀ ਨਿਯੁਕਤੀ ਤੇ ਕਹਿੰਦੇ ਉਹ ਸਵਾਲ ਚੁੱਕ ਰਹੇ ਨੇ ਜਿਨ੍ਹਾਂ ਦੀ ਆਪਣੀ ਨਿਯੁਕਤੀ ਚਰਚਾ ਦੇ ਵਿੱਚ ਰਹੀ। ਕਹਿੰਦੇ ਆਪ ਉਦੋਂ ਨਿਯੁਕਤੀ ਕਰਾਈ, ਉਦੋਂ ਕਹਿੰਦੇ ਦੁਬਾਰੇ ਪੱਗਾਂ ਬਣਵਾਈਆਂ, ਕਹਿੰਦੇ ਉਹ ਦੁਬਾਰੇ ਦਸਤਾਰਬੰਦੀ ਕਰਾਈ। ਇਨਡਾਇਰੈਕਟਲੀ ਜਥੇਦਾਰ ਗੜਗੱਜ ਉਹਨਾਂ ਨੂੰ ਬੋਲੇ।
ਇਹ ਮੈਂ ਤਾਂ ਪਹਿਲਾਂ ਹੀ ਤੁਹਾਨੂੰ ਕਿਹਾ ਵੀ ਇਹ ਤਾਂ ਉਹਨਾਂ ਦੇ ਆਪਸੀ ਹੈ, ਹੈ ਨਾ, ਤੇ ਜੋ ਆਪਣੇ ਗੱਲਬਾਤ ਹੈ ਤਾਂ ਉਹੀ ਜਵਾਬ ਦੇ ਸਕਦੇ ਨੇ, ਇਹਦੇ 'ਚ ਮੈਂ ਨਹੀਂ ਕੁਛ ਵੀ ਕਹਿ ਸਕਦਾ। ਇਹ ਉਹਨਾਂ ਦੀ ਆਪਸੀ ਗੱਲਬਾਤ ਹੈ। ਮੇਰੇ ਤੋਂ ਤਾਂ ਮੇਰੇ ਜੋ ਕੋਈ ਨਗਰ ਕੀਰਤਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਪ੍ਰਤੀ ਆਪਾਂ ਚੱਲ ਰਹੇ ਹਾਂ, ਬਹੁਤ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ, ਇਕੱਤਰਤਾਈ ਦੇ ਨਾਲ ਜਿਹੜੇ ਆਪਣੇ ਸਾਰੇ ਪ੍ਰੋਗਰਾਮ ਮਨਾ ਰਹੇ ਹਾਂ। ਆਪਾਂ ਉੱਧਰ ਵੀ ਜਾ ਰਹੇ ਹਾਂ।
ਕੱਲ੍ਹ ਬਾਬਾ ਹਰਨਾਮ ਸਿੰਘ ਖਾਲਸਾ ਉਹਨਾਂ ਨਾਲ ਮੁਲਾਕਾਤ ਹੋਈ ਕੱਲ੍ਹ, ਉਹ ਵੀ ਆਏ ਸੀ ਇੱਥੇ?
ਹਾਂਜੀ ਹਾਂਜੀ, ਉਹ ਵੀ ਆਏ ਸੀ, ਉਹ ਵੀ ਆਪਣੇ ਬੋਲ ਕੇ ਗਏ ਸਟੇਜ 'ਤੇ ਸਰਵ ਧਰਮ ਸੰਮੇਲਨ ਦੇ ਵਿੱਚ, ਬੜੇ ਸਾਰੇ ਪਿਆਰ ਨਾਲ ਮਿਲ ਕੇ ਗਏ ਨੇ।
ਕਿਉਂਕਿ ਜੋ ਦੁਬਾਰਾ ਦਸਤਾਰਬੰਦੀ ਹੋਈ ਸੀ ਤਾਂ ਉਹ ਆਏ ਨਹੀਂ ਸੀ ਉਸ ਸਮੇਂ ਟਕਸਾਲ।
ਨਹੀਂ, ਉਹ ਕੋਈ ਆਪਣੇ ਨਿੱਜੀ ਰੁਝੇਵੇਂ ਵੀ ਹੋ ਸਕਦੇ ਨੇ, ਵੈਸੇ ਵੀ ਮਾੜਾ ਮੋਟਾ ਕੋਈ ਹੋ ਜਾਂਦਾ, ਪਰ ਹਮੇਸ਼ਾ ਹੀ ਆਪਣੇ ਸਾਰੇ ਹੀ ਇੱਕ ਹੀ ਆ, ਕੋਈ ਐ ਨਹੀਂ ਬਾਬਾ ਹਰਨਾਮ ਸਿੰਘ ਜੀ, ਸਾਰੇ ਹਮੇਸ਼ਾ ਇਕੱਠੇ ਹੀ ਚੱਲਦੇ ਹਾਂ ਅਸੀਂ।
ਇੱਕ ਬਾਬਾ ਜੀ, ਪਿਛਲੇ ਦਿਨੀ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਾ ਉਹਨਾਂ ਨੇ ਵੀ ਇੱਕ ਸਮਾਗਮ ਦੇ ਵਿੱਚ ਸ਼ਿਰਕਤ ਕੀਤੀ ਹੋਈ ਸੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਬਿਆਸ ਮੁਖੀ ਨੇ।
ਜੀ
ਉਹਨਾਂ ਦੇ ਸਾਹਮਣੇ ਉਹਨਾਂ ਨੇ ਇੱਕ ਵਾਰ ਫਿਰ ਤੋਂ ਕਿਹਾ ਕਿ ਇੱਕ ਪਾਸੇ ਸੰਗਤ ਸਾਰੀ ਉਹਨਾਂ ਨੂੰ ਚਾਹੁਣ ਵਾਲੇ ਉਹਨਾਂ ਨੂੰ ਦੇਖ ਰਹੇ ਨੇ, ਕਹਿੰਦੇ ਪਰ ਮੈਂ ਇਹ ਕਹੂੰਗਾ ਕਿ ਇੰਨਾ ਪਿਆਰ ਕਹਿੰਦੇ ਗੁਰੂ ਗ੍ਰੰਥ ਸਾਹਿਬ ਨੂੰ ਵੀ ਕਰਿਆ ਕਰੋ।
ਬਿਲਕੁਲ ਠੀਕ ਹੈ ਜੋ ਉਹਨਾਂ ਨੇ ਕਿਹਾ ਵੀ ਆਪਾਂ ਨੂੰ ਸਾਰਿਆਂ ਨੂੰ ਜਿੱਥੇ ਜਦੋਂ ਕੋਈ ਕਈ ਵਾਰੀ ਨਿੱਜੀ ਹੁੰਦੇ ਆ, ਪਰ ਆਪਣੇ ਜ਼ਰੂਰ ਜੋ ਗੁਰੂ ਸਾਹਿਬ ਦਾ ਸਤਿਕਾਰ ਹੈ ਉਹ ਗੁਰੂ ਸਾਹਿਬ ਦਾ ਸਤਿਕਾਰ ਪਹਿਲਾਂ, ਤੇ ਇੱਕ ਜਿਹੜਾ ਕੋਈ ਵੀ ਧਰਮ ਜਿਹੜਾ ਮੁਖੀ ਹੁੰਦਾ ਉਹਦਾ ਸਤਿਕਾਰ ਜਿਹੜਾ ਇਹ ਨਹੀਂ ਹੋਣਾ ਚਾਹੀਦਾ। ਸਾਰਿਆਂ ਨੂੰ ਇੰਨੀ ਸੋਝੀ ਹੋਣੀ ਚਾਹੀਦੀ ਹੈ ਸੰਗਤ ਨੂੰ ਵੀ ਆਪਾਂ ਗੁਰੂ ਗ੍ਰੰਥ ਸਾਹਿਬ ਹੈ ਉਹਨੂੰ ਪਹਿਲਾਂ ਆਪਾਂ ਸੀਸ ਝੁਕਾਈਏ, ਉਹਦਾ ਮਾਨ ਸਨਮਾਨ ਕਾਇਮ ਰੱਖੀਏ, ਤੇ ਫਿਰ ਹੀ ਦੂਜਾ ਜਿਹੜਾ ਮਾਨ ਸਨਮਾਨ ਜਿਹੜਾ ਉਹ ਕਾਇਮ ਰਹਿ ਸਕਦਾ ਸਾਰਿਆਂ ਦਾ।
ਕਿਉਂਕਿ ਬਹੁਤ ਸਾਰੀਆਂ ਚਰਚਾਵਾਂ ਚੱਲਦੀਆਂ ਸੀ ਨਾ ਕਿ ਅਲੱਗ-ਅਲੱਗ ਹਰੇਕ ਆਪੋ ਆਪਣਾ ਡੇਰਾ ਬਣਾ ਕੇ ਬੈਠਾ ਜਾਂ ਆਪੋ ਆਪਣੇ ਸ਼ਰਧਾਲੂ ਨੇ, ਪਰ ਹੁਣ ਪਿਛਲੇ ਸਮਿਆਂ ਦੇ ਵਿੱਚੋਂ ਬਹੁਤ ਕੁਝ ਸਾਰੀਆਂ ਗੱਲਾਂ ਹੀ ਨਿਕਲ ਕੇ ਸਾਹਮਣੇ ਆਈਆਂ। ਜਿਵੇਂ ਤੁਸੀਂ ਵੀ ਕੱਲ੍ਹ ਇਹ ਗੱਲ ਕਹੀ ਔਰ ਲੋਕਾਂ ਨੇ ਉਹ ਚੀਜ਼ ਦੀ ਪ੍ਰਸ਼ੰਸਾ ਵੀ ਬਹੁਤ ਕੀਤੀ ਕਿ ਇਹ ਗੱਲ ਜਿਹੜੀ ਹੈ ਬਹੁਤ ਵਧੀਆ ਕੀਤੀ ਹੈ ਭਾਈ ਬਾਬਾ ਬਲਬੀਰ ਸਿੰਘ ਜੀ ਹੋਣਾ ਨੇ, ਜੋ ਤੁਸੀਂ ਸਾਰਿਆਂ ਸਾਹਮਣੇ ਕਿਹਾ ਕਿ ਭਾਈ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਾਂ ਗੁਰੂ ਮੰਨਣਾ ਹੈ ਔਰ ਆਪਾਂ ਕਿਸੇ ਦੇਹਧਾਰੀ ਗੁਰੂ ਨੂੰ ਤੁਸੀਂ ਨਾ ਗੁਰੂ ਮੰਨੋ।
ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਮਰਿਆਦਾ ਨੂੰ ਇੰਨ ਬਿੰਨ ਜਿਹੜਾ ਕਾਇਮ ਰੱਖਿਆ ਤੇ ਕਦੇ ਵੀ ਮਰਿਆਦਾ ਦੇ ਵਿੱਚ ਕੋਈ ਵਿਘਨ ਨਹੀਂ ਪੈਣ ਦਿੱਤਾ। ਜੇ ਨਿਹੰਗ ਸਿੰਘ ਫੌਜਾਂ ਹੀ ਨਹੀਂ ਇਹ ਗੱਲ ਤੇ ਪਹਿਰਾ ਦੇਣਗੀਆਂ ਤਾਂ ਹੋਰ ਕੌਣ ਦੇਊਗਾ? ਇਸ ਕਰਕੇ ਜੋ ਆਪਣੇ ਗੱਲਬਾਤ ਹੈ ਉਹ ਹਮੇਸ਼ਾ ਆਪਣੇ ਜਿਹੜੀ ਆ ਸੰਗਤ ਦੇ ਵਿੱਚ ਹੀ ਰੱਖਣੀ ਚਾਹੀਦੀ ਹੈ। ਸੰਗਤ ਨੂੰ ਜੇ ਚੰਗੀ ਲੱਗਦੀ ਹੈ ਤੇ ਆਪਾਂ ਵੀ ਉਹਦੇ ਤੇ ਪਹਿਰਾ ਦੇਣ ਨੂੰ ਅੱਗੇ ਤਤਪਰ ਰਹਿੰਦੇ ਹਾਂ, ਪਰ ਮਰਿਆਦਾ ਤੇ ਕੋਈ ਵੀ ਗੱਲ ਹੈ ਉਹ ਕਦੇ ਲੁਕੋ ਕੇ ਨਹੀਂ ਕਰਨੀ ਚਾਹੀਦੀ, ਉਹ ਆਪਣੇ ਸੰਗਤ ਦੇ ਸਾਹਮਣੇ ਹੀ ਕਰਨੀ ਚਾਹੀਦੀ ਹੈ।
ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਨੇ ਤੇ ਉਹਨਾਂ ਅੱਗੇ ਆਪਾਂ ਹਮੇਸ਼ਾ ਸਿਰ ਝੁਕਾਉਂਦੇ ਹਾਂ। ਸਭ ਨੂੰ ਗੁਰੂ ਸਾਹਿਬ ਨੇ ਹੁਕਮ ਕੀਤਾ, ਗੁਰੂ ਗੋਬਿੰਦ ਸਿੰਘ ਜੀ ਨੇ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਉਹਨਾਂ ਨੇ ਜਿੰਨੇ ਵੀ ਸਾਡੇ ਬੁੱਢਾ ਦਲ ਦੇ ਤਰਨੇ ਦਲਾਂ ਦੇ ਜਥੇਦਾਰ ਹੋਏ ਨੇ, ਕਿੱਡੇ ਮਹਾਨ ਜਥੇਦਾਰ ਹੋਏ ਨੇ, ਕਦੇ ਕੋਈ ਗੱਦੀ ਲਾ ਕੇ ਨਹੀਂ ਬੈਠਾ, ਕਦੇ ਕੋਈ ਧੰਨ ਧੰਨ ਨਹੀਂ ਕਹਾਉਂਦਾ। ਨਿਹੰਗ ਸਿੰਘ ਫੌਜਾਂ ਇੰਨੀਆਂ ਆਪਣੇ ਵੱਡੇ ਵੱਡੇ ਜਿਨ੍ਹਾਂ ਦੇ ਸੁਨਹਿਰੀ ਅੱਖਰਾਂ ਦੇ ਵਿੱਚ ਨਾਮ ਨੇ, ਬੁੱਢਾ ਦਲ ਦੇ ਜਥੇਦਾਰ ਹੋਏ ਨੇ, ਬਾਬਾ ਦੀਪ ਸਿੰਘ ਜੀ ਨੇ। ਇਹ ਤਾਂ ਹੁਣ ਆਪਾਂ ਹੀ ਐਂ ਕਰਨ ਲੱਗ ਪੈਂਦੇ ਹਾਂ। ਕੋਈ ਵੀ ਧੰਨ ਧੰਨ ਸਾਡੇ ਜਿੰਨੇ ਗੁਰੂ ਨੇ ਉਹ ਨੇ, ਗੁਰੂ ਗ੍ਰੰਥ ਸਾਹਿਬ ਹੈ ਤੇ ਜਿਹੜੇ ਸਾਡੇ ਮਹਾਨ ਯੋਧੇ ਸੂਰਮੇ, ਉਹਨਾਂ ਨੂੰ ਆਪਾਂ ਸਿਰ ਝੁਕਾਉਂਦੇ ਹਾਂ, ਉਹ ਸ਼ਹੀਦ ਨੇ। ਤੇ ਸਾਰੇ ਜਿਵੇਂ ਅਕਾਲੀ ਬਾਬਾ ਫੂਲਾ ਸਿੰਘ ਜੀ ਹੈ, ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਜੀ ਨੇ, ਨਵਾਬ ਕਪੂਰ ਸਿੰਘ ਜੀ ਨੇ, ਬਾਬਾ ਹਨੂਮਾਨ ਸਿੰਘ ਜੀ ਹੈ, ਜਿੰਨੇ ਵੀ ਵੱਡੇ ਜਰਨੈਲ ਹੋਏ ਨੇ, ਧੰਨ ਧੰਨ ਨਹੀਂ ਕੋਈ ਵੀ, ਇਹ ਤੇ ਆਪਾਂ ਸੰਗਤ ਹੀ ਆਪਣੇ ਜਿਹੜੀ ਆ ਉਹ ਕਹਿੰਦੇ ਆ, ਪਰ ਜਿਹੜਾ ਉਹ ਹਮੇਸ਼ਾ ਹੀ ਸਿਰ ਝੁਕਾਉਂਦੇ ਰਹੇ ਗੁਰੂ ਸਾਹਿਬ ਅੱਗੇ।
ਲਾਸਟ ਸਵਾਲ ਹੈ, ਤੁਸੀਂ ਕਿਵੇਂ ਦੇਖਦੇ ਹੋ ਜਿਹੜੀ ਇਹ ਟਸਲ ਚੱਲ ਰਹੀ ਹੈਗੀ? ਤੁਸੀਂ ਬਹੁਤ ਰੌਲੇ ਨਿਬੇੜੇ ਨੇ, ਕੀ ਤੁਸੀਂ ਇਹ ਵੀ ਰੌਲਾ ਨਿਬੇੜੋਗੇ ਕਿਹੜਾ ਸਰਕਾਰ ਤੇ ਐਸਜੀਪੀਸੀ ਜਾਂ ਜਥੇਦਾਰ ਦੇ ਵਿਚਕਾਰ ਚੱਲ ਰਿਹਾ ਹੈਗਾ, ਜੋ ਬਿਆਨਬਾਜ਼ੀ ਇੱਕ ਦੂਜੇ ਦੇ ਖਿਲਾਫ ਹੋ ਰਹੀ ਹੈ? ਤੁਹਾਡੀ ਸਰਕਾਰ ਦੇ ਵਿੱਚ ਵੀ ਬਹੁਤ ਵਧੀਆ ਹੈਗੀ ਹੈ ਔਰ ਤੁਹਾਨੂੰ ਸੀਐਮ ਮਾਨ ਦੇ ਕਰੀਬੀ ਵੀ ਮੰਨਿਆ ਜਾਂਦਾ ਹੈਗਾ, ਤਾਂ ਤੁਸੀਂ ਇਹ ਸਾਰੇ ਰੌਲੇ ਨਿਬੇੜੋਗੇ, ਬਿਠਾ ਕੇ ਗੱਲ ਕਰਵਾਓਗੇ ਕਿ ਇੱਕ ਪਾਸੇ ਸੀਐਮ ਮਾਨ ਬੈਠੇ ਹੋਣ ਜਾਂ ਜਥੇਦਾਰ ਗੜਗੱਜ ਬੈਠੇ ਹੋਣ, ਤੁਸੀਂ ਵਿੱਚ ਪੈ ਕੇ ਤੁਸੀਂ ਗੱਲ ਹੱਲ ਕਰਵਾਓਗੇ? ਕਿਉਂਕਿ ਉਹ ਮੈਸੇਜ ਚੰਗਾ ਨਹੀਂ ਲੱਗਦਾ। ਇੱਕ ਪਾਸੇ ਸੀਐਮ ਦੀ ਚੇਅਰ ਵੀ ਬਹੁਤ ਵੱਡੀ ਹੈ, ਉਹ ਅਹੁਦਾ ਵੀ ਬਹੁਤ ਵੱਡਾ, ਦੂਜੇ ਪਾਸੇ ਧਾਰਮਿਕ ਤੌਰ ਤੇ ਜਿਹੜੇ ਜਥੇਦਾਰ ਸਾਹਿਬ ਨੇ ਉਹਨਾਂ ਦੀ ਚੇਅਰ ਵੀ ਬਹੁਤ ਵੱਡੀ ਹੈ।
ਇਹ ਹੁੰਦਾ ਜਿਹੜੇ ਤੇ ਸਾਡੇ ਨਿਹੰਗ ਸਿੰਘ ਫੌਜਾਂ ਜਾਂ ਜਿਹੜੀਆਂ ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਾਂ ਆਪਣੇ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ, ਸਰਕਾਰਾਂ ਕਦੇ ਕਿਸੇ ਦੇ ਨੇੜੇ ਨਹੀਂ ਹੁੰਦੀਆਂ, ਉਹ ਆਪਦੇ ਹਿਸਾਬ ਨਾਲ ਹੀ ਕੰਮ ਕਰਦੀਆਂ ਨੇ। ਤੇ ਜਿਵੇਂ ਸਾਡੇ ਸਿੰਘ ਸਾਹਿਬ ਨੇ ਤੇ ਇਹਨਾਂ ਨੇ ਵੀ ਆਪਦੇ ਹਿਸਾਬ ਨਾਲ ਕੰਮ ਕਰਨਾ ਤੇ ਜੇ ਕਦੇ ਕੋਈ ਲੋੜ ਪੈਂਦੀ ਹੈ, ਪਰ ਮੈਂ ਤਾਂ ਹਮੇਸ਼ਾ ਹੀ ਕਹਿੰਦਾ ਸਾਰੇ ਇਕੱਤਰਤਾਈ ਦੇ ਨਾਲ ਘੱਟੋ ਘੱਟ ਜਿਹੜੇ ਆਪਣੇ ਗੁਰੂ ਨੇ ਸਾਰਿਆਂ ਦੇ, ਆਪਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਗੁਰੂ ਮੰਨਦੇ ਹਾਂ, ਗੁਰੂ ਜਿੰਨੇ ਵੀ ਸਾਡੇ 10 ਗੁਰੂ ਹੋਏ ਨੇ ਸਾਰੇ ਆਪਾਂ ਉਹਨਾਂ ਨੂੰ ਹੀ ਗੁਰੂ ਮੰਨਦੇ ਹਾਂ। ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ ਜੀਓ। ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਹਾਂ। ਤੇ ਫਿਰ ਆਪਸੀ ਝਗੜੇ ਜਿਹੜੇ ਆ ਇਹਦੇ ਤੋਂ ਉੱਪਰ ਉੱਠ ਕੇ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮਹਿ ਕੀ ਹੋ ਹੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਸਾਰਿਆਂ ਨੂੰ ਜਿਹੜਾ ਇਕੱਤਰਤਾਈ ਦੇ ਨਾਲ ਹੀ ਚੰਗੇ ਲੱਗਦੇ ਨੇ। ਮੈਂ ਤੇ ਇਹ ਇਹਨਾਂ ਨੂੰ ਆਪਣੇ ਬੇਨਤੀ ਕਰ ਸਕਦੇ ਹਾਂ ਬਾਕੀ ਤੇ ਦੋਵੇਂ ਹੀ ਉਹ ਵੀ ਆਪਣੇ ਚੁਣ ਕੇ ਆਏ ਹੋਏ ਨੇ ਵੋਟਾਂ ਰਾਹੀਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਤੇ ਪੰਜਾਬ ਸਰਕਾਰ ਵੀ। ਸਾਡੀ ਜਿਹੜੀ ਹੈ ਨਿਹੰਗ ਸਿੰਘਾਂ ਦੀ ਜਿਹੜੀ ਹੈ ਉਹ ਕੋਈ ਚੋਣ ਨਹੀਂ ਹੁੰਦੀ, ਉਹ ਤੇ ਧਾਰਮਿਕ ਮੁਖੀ ਜਿਹੜੇ ਨੇ ਉਹਨੂੰ ਚੁਣਦੇ ਨੇ। ਸੰਸਥਾ ਦੇ ਜਿਹੜੇ ਮੁਖੀ ਸਿੰਘ ਹੁੰਦੇ ਨੇ, ਸੰਗਤਾਂ ਉਹਨਾਂ ਨੂੰ ਮਾਣ ਸਤਿਕਾਰ ਦਿੰਦੀਆਂ ਨੇ ਤੇ ਇਹਨਾਂ ਦਾ ਆਪਸੀ ਕੋਈ ਵੀ ਗੱਲਬਾਤ ਹੈ ਉਹ ਤੇ ਇਹਨਾਂ ਨੂੰ ਪ੍ਰੇਮ ਪਿਆਰ ਨਾਲ ਹੀ ਕਰਨੀ ਚਾਹੀਦੀ ਹੈ। ਇਹੋ ਜਿਹੇ ਧਾਰਮਿਕ ਮੁੱਦਿਆਂ 'ਤੇ ਜਿਹੜਾ ਉਹ ਸੰਗਤ ਦੇ ਵਿੱਚ ਮਾੜਾ ਅਸਰ ਜਾਂਦਾ ਤੇ ਸੰਗਤ ਅੱਜ ਕੱਲ੍ਹ ਬਹੁਤ ਸੂਝਵਾਨ ਹੈ, ਗੁਰੂ ਸਾਹਿਬ ਦੀ ਬੜੀ ਕਿਰਪਾ ਹੈ। ਆਪਸੀ ਪ੍ਰੇਮ ਪਿਆਰ ਨਾਲ ਹੀ ਸਾਰੇ ਕਾਰਜ ਕਰਨੇ ਚਾਹੀਦੇ ਨੇ।
ਜੇ ਕੱਲ੍ਹ ਨੂੰ ਬਿਆਨਬਾਜ਼ੀ ਵੱਧਦੀ ਹੈ ਤਾਂ ਤੁਸੀਂ ਵਿੱਚ ਪੈ ਕੇ ਕਰਾਉਂਗੇ ਹੱਲ?
ਨਹੀਂ, ਉਹ ਜੇ ਕੋਈ ਕਹੂਗਾ
ਬਿਠਾਓਗੇ ਤੁਸੀਂ ਸੀਐਮ ਮਾਨ ਤੇ ਜਥੇਦਾਰ ਨੂੰ ਇੱਕ ਸਟੇਜ ਤੇ ਕਿ ਬੈਠੋ ਭਾਈ, ਮੈਂ ਨਿਹੰਗ ਮੁਖੀ ਤੌਰ ਤੇ, ਮੈਂ ਕੌਮ ਦੇ ਮੁਖੀ ਦੇ ਤੌਰ ਤੇ ਇੱਕ ਤੁਹਾਡੇ ਨਾਲ ਸਾਰੀ ਗੱਲ ਕਰਨੀ ਚਾਹਣਾ।
ਨਹੀਂ, ਗੁਰੂ ਸਾਹਿਬ ਕਿਰਪਾ ਹੀ ਕਰਨਗੇ, ਇੱਥੋਂ ਤੱਕ ਗੱਲ ਨਹੀਂ ਜਾਂਦੀ। ਇਹ ਤਾਂ ਹਮੇਸ਼ਾ ਜਿਹੜੇ ਕੋਈ ਸਿਆਸੀ ਹੁੰਦੇ ਨੇ ਉਹਨਾਂ ਦਾ ਚੱਲਦਾ ਹੀ ਰਹਿੰਦਾ। ਹਾਂ, ਇੰਨੀ ਕੋਈ ਗੱਲ ਨਹੀਂ ਹੈ, ਸਾਰੇ ਆਪਣੇ ਇਹਨਾਂ ਨੇ ਆਪਦਾ ਆਪਦਾ ਦੇਖਣਾ ਹੁੰਦਾ। ਅਸੀਂ ਆਪਦੀ ਧਾਰਮਿਕ ਜਿਹੜੀ ਸੰਸਥਾ ਸਾਡੀਆਂ ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ ਇਹ ਹਮੇਸ਼ਾ ਆਜ਼ਾਦ ਨੇ ਤੇ ਆਜ਼ਾਦ ਹਸਤੀ ਨਾਲ ਹੀ ਵਿਚਰਦੀਆਂ ਨਿਹੰਗ ਸਿੰਘ ਫੌਜਾਂ। ਗੁਰੂ ਸਾਹਿਬ ਜਿਹੜੀ ਹੈ ਨਾ ਉਹਨਾਂ ਨੇ ਅਪਾਰ ਕਿਰਪਾ ਕੀਤੀ ਹੋਈ ਨਿਹੰਗ ਸਿੰਘ ਫੌਜਾਂ 'ਤੇ। ਇੱਕ ਜਿਹੜੇ ਹੈ ਨਾ ਨਿਹੰਗ ਸਿੰਘ ਫੌਜਾਂ ਹਮੇਸ਼ਾ ਸਾਰਿਆਂ ਨਾਲ ਪ੍ਰੇਮ ਪਿਆਰ ਰੱਖਦੀਆਂ ਨੇ, ਇਹਨਾਂ ਦਾ ਸਾਰੇ ਹੀ ਸਤਿਕਾਰ ਕਰਦੇ ਨੇ ਵਿਸ਼ਵ ਭਰ ਦੇ ਵਿੱਚ ਸਾਰੀਆਂ ਸਿੱਖ ਸੰਗਤਾਂ ਜਿਹੜੀਆਂ ਨੇ। ਤੇ ਇਹ ਤਾਂ ਆਪਸੀ ਮਾੜੇ ਮੋਟੇ ਤੇ ਚੱਲਦੇ ਰਹਿੰਦੇ ਨੇ, ਠੀਕ ਵੀ ਹੋ ਜਾਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ। ਤਾਂ ਇਹ ਸਨ ਸਾਡੇ ਨਾਲ ਬਾਬਾ ਬਲਬੀਰ ਸਿੰਘ ਜੀ, 96 ਕਰੋੜੀ ਬੁੱਢਾ ਦਲ ਮੁਖੀ, ਜਿਨ੍ਹਾਂ ਨੇ ਸਾਰੀਆਂ ਗੱਲਾਂ ਬਾਤਾਂ ਦੇ ਉੱਪਰ ਆਪਣੇ ਵਿਚਾਰ ਰੱਖੇ ਨੇ। ਔਰ ਅਸੀਂ ਵੀ ਕਹਾਂਗੇ ਸੰਗਤ ਨੂੰ ਕਿ ਵੱਧ ਤੋਂ ਵੱਧ ਇਹਨਾਂ ਸ਼ਹੀਦੀ ਸਮਾਗਮਾਂ ਦੇ ਵਿੱਚ ਪਹੁੰਚਿਆ ਜਾਵੇ, ਗੁਰੂ ਘਰ ਨਤਮਸਤਕ ਹੋਇਆ ਜਾਵੇ।
ਇਹਨਾਂ ਦੇ ਮਗਰ ਨਾ ਲੱਗੋ ਤੁਸੀਂ ਸਿਆਸੀ ਬੰਦਿਆਂ ਦੇ, ਹਨਾ, ਜਿਹੜੇ ਕੋਈ ਆਪਸੀ ਉਲਝਾ ਪੈਦਾ ਕਰਦੇ ਆ ਨਾ, ਤੁਸੀਂ ਆ ਕੇ ਦਰਸ਼ਨ ਦਿਦਾਰੇ, ਸੰਗਤਾਂ ਨਿਰਪੱਖ ਨੇ ਤੇ ਉਹ ਆ ਕੇ ਦਰਸ਼ਨ ਦਿਦਾਰੇ ਕਰਨ, ਆ ਕੇ ਗੁਰੂ ਸਾਹਿਬ ਨੂੰ ਨਤਮਸਤਕ ਹੋਣ। ਤੇ ਕੋਈ ਨਾ ਸਿਆਸੀ ਬੰਦਿਆਂ ਨੇ ਆਪਦੀ ਆਪਦੀ ਗੱਲ ਕਰਨੀ ਹੁੰਦੀ ਹੈ, ਪਰ ਆਪਾਂ ਤੇ ਗੁਰੂ ਦੀ ਗੱਲ ਕਰਨੀ ਹੈ ਨਾ। ਆਪਾਂ ਆਪਦੇ ਆ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਨਮਸਕਾਰ ਕਰੀਏ। ਨਾਲ ਹੀ ਬੇਨਤੀ ਹੈ, ਜਿਨ੍ਹਾਂ ਗੁਰਸਿੱਖਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹ ਜ਼ਰੂਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਬਾਣੀ ਬਾਣੇ ਦੇ ਧਾਰਨੀ ਹੋਵੋ, ਤਿਆਰ ਬਰ ਤਿਆਰ ਹੋਵੋ। ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਜਿਹੜਾ ਇਹ ਜ਼ਮੀਨ ਖਰੀਦ ਕੇ ਵਸਾਉਣਾ ਕੀਤਾ, ਗੁਰੂ ਗੋਬਿੰਦ ਸਿੰਘ ਜੀ ਨੇ ਆਨੰਦਾਪੁਰੀ ਦੇ ਵਿੱਚ ਵਾਸਾ ਕੀਤਾ, ਇੱਥੇ ਹੀ ਖਾਲਸੇ ਪੰਥ ਦੀ ਸਾਜਨਾ ਕੀਤੀ ਤੇ ਉਹ ਵੀ ਬਚਨ ਜਿਹੜੇ ਸੀ ਇੱਥੇ ਹੀ ਕੀਤੇ, 1.25 ਲੱਖ ਸੇ ਇੱਕ ਲੜਾਊਂ ਤਵੈ ਗੋਬਿੰਦ ਸਿੰਘ ਨਾਮ ਕਹਾਊਂ। ਤੇ ਜਿੱਥੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਜਦੋਂ ਸ਼ਹੀਦ ਕਰ ਦਿੱਤਾ ਗਿਆ ਸੀ ਤੇ ਉਦੋਂ ਜਿਹੜੇ ਆ ਭਾਈ ਜੈਤਾ ਜੀ, ਜਿਨ੍ਹਾਂ ਨੇ ਅੰਮ੍ਰਿਤ ਛਕ ਕੇ, ਜਿਨ੍ਹਾਂ ਦਾ ਨਾਮ ਬਾਬਾ ਜੀਵਨ ਸਿੰਘ ਰੱਖਿਆ ਤੇ ਉਹ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ ਸੀਸ ਸੀ, ਉਹ ਲੈ ਕੇ ਤੇ ਗੁਰਦੁਆਰਾ ਕੀਰਤਪੁਰ ਸਾਹਿਬ ਬਵਾਨਗੜ੍ਹ ਸਾਹਿਬ ਪਹੁੰਚੇ। ਇੱਥੋਂ ਜਿਹੜਾ ਬਵਾਨ ਸਜਾ ਕੇ ਸਾਰਾ ਗੁਰੂ ਸਾਹਿਬ ਦੇ ਜਿੱਥੇ ਪਰਿਵਾਰ ਗੁਰੂ ਗੋਬਿੰਦ ਸਿੰਘ ਜੀ ਇੱਥੋਂ ਹੀ ਜਿਹੜੇ ਸੀ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਜਾ ਕੇ ਸੰਸਕਾਰ ਹੋਏ ਸੀ। ਸੋ ਆਪਾਂ ਸਾਰੇ ਤਗੜੇ ਹੋ ਕੇ ਇਹਨਾਂ ਪ੍ਰੋਗਰਾਮਾਂ 'ਚ ਦਰਸ਼ਨ ਦਿਦਾਰੇ ਕਰੀਏ ਤੇ ਭਾਈ ਜੀਵਨ ਸਿੰਘ ਜੀ ਜਿਹੜੇ ਮਹਾਨ ਯੋਧੇ ਸੂਰਮੇ।